ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ।
ਠੀਕ ਠਾਕ ਭੈਣ ਜੀ? ਠੀਕ ਆ ਬਾਬਾ ਜੀ, ਉਹਨੂੰ ਜਾਣਦੇ ਹਾਂ ਪਿੱਛੇ ਨੂੰ।
ਹਾਂਜੀ। ਉਹ ਮਹਾਰਾਜ ਜੀ, ਇਹ ਕਾਹਦੇ ਵਾਸਤੇ?
ਸੇਵਾ ਜਿੱਥੇ ਮਰਜ਼ੀ ਲਾਓ।
ਐਂ ਦੀ ਹੋਈ ਹੈ, ਪਿੱਛੇ ਜਗ੍ਹਾ ਨਹੀਂ ਹੈਗੀ ਨਾ, ਫਿਰ ਪੁੱਟਿਆ ਹੁਣ ਸਾਰਾ ਥਾਂ। ਐਂ ਦੀ ਅੱਗੋਂ ਦੀ ਹੋ ਜਾਂਦੇ ਉਹ ਛੋਟੇ ਗੇਟ ਥਾਣੀ, ਉਧਰ ਜਗ੍ਹਾ ਨਹੀਂ ਨਾ। ਹਾਂ, ਛੋਟੇ ਗੇਟ ਥਾਣੀ ਹੋ ਜਾਂਦੇ। ਇੱਥੇ ਹੀ ਰੱਖ ਲਓ ਕਿਤੇ ਸਾਫ਼ ਥਾਂ ਤੇ ਕਿਤੇ, ਇੱਥੇ ਰੱਖ ਲਓ, ਇੱਥੇ ਰੱਖ ਲਓ ਲਾਗੇ ਖਲੋਣਾ ਹੱਥ ਰੱਖਿਓ ਨਾ।
ਇੱਧਰ ਚਾਬੀ ਕੱਢ ਕੇ ਟਰੈਕਟਰ ਤੋਂ ਚਾਬੀ ਕੱਢ। ਇਹ ਕੰਮ ਪਹਿਲਾਂ ਕਰੀਦਾ।
ਥੱਲੇ ਉਤਰ ਜਾਂਗੇ ਨਾ? ਨਹੀਂ, ਕੋਈ ਨਹੀਂ। ਹਾਂਜੀ, ਹੋ ਗਈ ਤਿਆਰੀ? ਚਲੋ ਆਓ, ਇੱਟਾਂ ਲੈ ਆਓ। ਜਲ ਲਿਆਂਦਾ ਹੈ ਥੋੜਾ ਜਿਹਾ? ਹੈਂ? ਓ ਬੱਲੇ ਬੱਲੇ, ਠੀਕ ਹੈ, ਚਲੋ। ਇਹ ਐ ਨੂੰ ਰੱਖਣੀ ਹੈ। ਹਾਂ, ਜਿੱਥੇ ਰੱਖਣੀ ਹੈ, ਉੱਥੋਂ ਮੁੜ ਕੇ ਆਪਾਂ ਹਿਲਾਉਣੀ ਨਹੀਂ, ਜਿੱਥੇ ਟਿਕ ਗਈ ਉਹ ਪੱਕੀ ਹੈ।
ਸਾਈਡ ਹੋ ਜਾਓ।
ਹਾਂਜੀ, ਚਲੋ।
ਸਿੰਘ ਵਿਸ਼ਨੂੰ ਭਗਵਾਨ ਕੀ ਜੈ।
ਸੇਵਾ ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ, ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਅੰਮ੍ਰਿਤ ਸਿੰਚੇ ਆਤਮ, ਅੰਮ੍ਰਿਤ ਸਿੰਚੇ ਆਤਮ।
ਅੰਮ੍ਰਿਤ ਸਿੰਚੇ ਆਤਮ, ਅੰਮ੍ਰਿਤ ਸਿੰਚੇ ਆਤਮ।
ਸਭ ਸ੍ਰਿਸ਼ਟ ਕਾ ਵਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਟੁੱਟੇ ਫੁੱਲ ਪ੍ਰਭ ਦੇ ਵੇਲਾ, ਟੁੱਟੇ ਫੁੱਲ ਪ੍ਰਭ ਦੇ ਵੇਲਾ।
ਟੁੱਟੇ ਫੁੱਲ ਪ੍ਰਭ ਦੇ ਵੇਲਾ, ਟੁੱਟੇ ਫੁੱਲ ਪ੍ਰਭ ਦੇ ਵੇਲਾ।
ਟੁੱਟੇ ਫੁੱਲ ਪ੍ਰਭ ਦੇ ਵੇਲਾ, ਟੁੱਟੇ ਫੁੱਲ ਪ੍ਰਭ ਦੇ ਵੇਲਾ।
ਟੁੱਟੇ ਫੁੱਲ ਪ੍ਰਭ ਦੇ ਵੇਲਾ, ਟੁੱਟੇ ਫੁੱਲ ਪ੍ਰਭ ਦੇ ਵੇਲਾ।
ਜੀਵ ਟੁੱਟੇ ਜੋ ਡਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ, ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ।
ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ, ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ।
ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ, ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ।
ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ, ਮਹਾਰਾਜ ਸ਼ੇਰ ਸਿੰਘ ਸੱਚਾ ਪਾਤਸ਼ਾਹ।
ਦੋ ਜਹਾਨਾਂ ਵਾਲੀ ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ। ਸੰਗਤ ਨ ਜਾਵੇ ਖਾਲੀ, ਸੇਵਾ ਸੰਗਤ ਨ ਜਾਵੇ ਖਾਲੀ।
ਜੋ ਪ੍ਰਸਾਦ ਸੰਗਤ ਵਿੱਚ ਖਾਵੇ, ਜੋ ਪ੍ਰਸਾਦ ਸੰਗਤ ਵਿੱਚ ਖਾਵੇ।
ਜੋ ਪ੍ਰਸਾਦ ਸੰਗਤ ਵਿੱਚ ਖਾਵੇ, ਜੋ ਪ੍ਰਸਾਦ ਸੰਗਤ ਵਿੱਚ ਖਾਵੇ।
ਵਿੱਚ 84 ਫੇਰ ਨ ਆਵੇ, ਵਿੱਚ 84 ਫੇਰ ਨ ਆਵੇ।
ਵਿੱਚ 84 ਫੇਰ ਨ ਆਵੇ, ਵਿੱਚ 84 ਫੇਰ ਨ ਆਵੇ।
ਜੋ ਸੰਗਤ ਨੂੰ ਦੇਵੇ ਮਾਣ, ਜੋ ਸੰਗਤ ਨੂੰ ਦੇਵੇ ਮਾਣ।
ਜੋ ਸੰਗਤ ਨੂੰ ਦੇਵੇ ਮਾਣ, ਜੋ ਸੰਗਤ ਨੂੰ ਦੇਵੇ ਮਾਣ।
ਉਸ ਨੂੰ ਮੇਲੇ ਆਪ ਭਗਵਾਨ, ਉਸ ਨੂੰ ਮੇਲੇ ਆਪ ਭਗਵਾਨ।
ਉਸ ਨੂੰ ਮੇਲੇ ਆਪ ਭਗਵਾਨ, ਉਸ ਨੂੰ ਮੇਲੇ ਆਪ ਭਗਵਾਨ।
ਸੰਗਤ ਸਤਿਗੁਰ ਆਪ ਬਣਾਏ, ਸੰਗਤ ਸਤਿਗੁਰ ਆਪ ਬਣਾਏ।
ਸੰਗਤ ਸਤਿਗੁਰ ਆਪ ਬਣਾਏ, ਸੰਗਤ ਸਤਿਗੁਰ ਆਪ ਬਣਾਏ।
ਵਿੱਚ ਸੰਗਤ ਆਪਣਾ ਆਪ ਰਖਾਏ, ਵਿੱਚ ਸੰਗਤ ਆਪਣਾ ਆਪ ਰਖਾਏ।
ਵਿੱਚ ਸੰਗਤ ਆਪਣਾ ਆਪ ਰਖਾਏ, ਵਿੱਚ ਸੰਗਤ ਆਪਣਾ ਆਪ ਰਖਾਏ।
ਹੋਏ ਅਧੀਨ ਜੋ ਸੰਗਤ ਧਿਆਏ, ਹੋਏ ਅਧੀਨ ਜੋ ਸੰਗਤ ਧਿਆਏ।
ਹੋਏ ਅਧੀਨ ਜੋ ਸੰਗਤ ਧਿਆਏ, ਹੋਏ ਅਧੀਨ ਜੋ ਸੰਗਤ ਧਿਆਏ।
ਬੱਧਾ ਹਰ ਜੂ ਏਥੇ ਆਏ, ਬੱਧਾ ਹਰ ਜੂ ਏਥੇ ਆਏ।
ਬੱਧਾ ਹਰ ਜੂ ਏਥੇ ਆਏ, ਬੱਧਾ ਹਰ ਜੂ ਏਥੇ ਆਏ।
ਲਾਜ ਸਿੱਖਾਂ ਦੀ ਆਪ ਰਖਾਏ, ਲਾਜ ਸਿੱਖਾਂ ਦੀ ਆਪ ਰਖਾਏ।
ਲਾਜ ਸਿੱਖਾਂ ਦੀ ਆਪ ਰਖਾਏ, ਲਾਜ ਸਿੱਖਾਂ ਦੀ ਆਪ ਰਖਾਏ।
ਸੱਚਾ ਸਤਿਗੁਰ ਤਾਂ ਅਖਵਾਏ, ਸੱਚਾ ਸਤਿਗੁਰ ਤਾਂ ਅਖਵਾਏ।
ਸੱਚਾ ਸਤਿਗੁਰ ਤਾਂ ਅਖਵਾਏ, ਸੱਚਾ ਸਤਿਗੁਰ ਤਾਂ ਅਖਵਾਏ।
ਪੁਰਖ ਅਕਾਲ ਦੀ ਰਖਣੀ ਓਟ, ਪੁਰਖ ਅਕਾਲ ਦੀ ਰਖਣੀ ਓਟ, ਪੁਰਖ
ਅਕਾਲ ਦੀ ਰਖਣੀ ਓਟ, ਪੁਰਖ ਅਕਾਲ ਦੀ ਰਖਣੀ ਓਟ।
ਪੁਰਖ ਅਕਾਲ ਦੀ ਰਖਣੀ ਓਟ, ਪੁਰਖ ਅਕਾਲ ਦੀ ਰਖਣੀ ਓਟ। ਪੁਰਖ
ਅਕਾਲ ਦੀ ਰਖਣੀ ਓਟ, ਪੁਰਖ ਅਕਾਲ ਦੀ ਰਖਣੀ ਓਟ।
ਦੂਸਰ ਇਸ਼ਟ ਨ ਕੋਇ ਵਡਿਆਈਆ, ਦੂਸਰ ਇਸ਼ਟ ਨ ਕੋਇ ਵਡਿਆਈਆ।
ਦੂਸਰ ਇਸ਼ਟ ਨ ਕੋਇ ਵਡਿਆਈਆ, ਦੂਸਰ ਇਸ਼ਟ ਨ ਕੋਇ ਵਡਿਆਈਆ।
ਇਸ਼ਟ ਰਖਣਾ ਨਿਰਮਲ ਜੋਤ, ਇਸ਼ਟ ਰਖਣਾ ਨਿਰਮਲ ਜੋਤ।
ਇਸ਼ਟ ਰਖਣਾ ਨਿਰਮਲ ਜੋਤ, ਇਸ਼ਟ ਰਖਣਾ ਨਿਰਮਲ ਜੋਤ।
ਨਿਰਵੈਰ ਇੱਕ ਧਿਆਈਆ, ਨਿਰਵੈਰ ਇੱਕ ਧਿਆਈਆ।
ਨਿਰਵੈਰ ਇੱਕ ਧਿਆਈਆ, ਨਿਰਵੈਰ ਇੱਕ ਧਿਆਈਆ।
ਸ਼ਬਦ ਬਣਾਏ ਕਿਲਾ ਕੋਟ, ਸ਼ਬਦ ਬਣਾਏ ਕਿਲਾ ਕੋਟ।
ਸ਼ਬਦ ਬਣਾਏ ਕਿਲਾ ਕੋਟ, ਸ਼ਬਦ ਬਣਾਏ ਕਿਲਾ ਕੋਟ।
ਹਰ ਜਨ ਸਾਚੇ ਲਏ ਵਸਾਈਆ, ਹਰ ਜਨ ਸਾਚੇ ਲਏ ਵਸਾਈਆ।
ਹਰ ਜਨ ਸਾਚੇ ਲਏ ਵਸਾਈਆ, ਹਰ ਜਨ ਸਾਚੇ ਲਏ ਵਸਾਈਆ।
ਝੂਠੀ ਕੱਢਣੀ ਵਾਸਨਾ ਖੋਟ, ਝੂਠੀ ਕੱਢਣੀ ਵਾਸਨਾ ਖੋਟ।
ਝੂਠੀ ਕੱਢਣੀ ਵਾਸਨਾ ਖੋਟ, ਝੂਠੀ ਕੱਢਣੀ ਵਾਸਨਾ ਖੋਟ।
ਮਾਇਆ ਮਮਤਾ ਮੋਹ ਤਜਾਈਆ, ਮਾਇਆ ਮਮਤਾ ਮੋਹ ਤਜਾਈਆ।
ਮਾਇਆ ਮਮਤਾ ਮੋਹ ਤਜਾਈਆ, ਮਾਇਆ ਮਮਤਾ ਮੋਹ ਤਜਾਈਆ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਸਾਧ ਸੰਗਤ ਰਿਹਾ ਸਮਝਾਈਆ, ਸਾਧ ਸੰਗਤ ਰਿਹਾ ਸਮਝਾਈਆ।
ਸਾਧ ਸੰਗਤ ਰਿਹਾ ਸਮਝਾਈਆ, ਸਾਧ ਸੰਗਤ ਰਿਹਾ ਸਮਝਾਈਆ।
ਪੁਰਖ ਅਕਾਲ ਦੀ ਰਖਣੀ ਓਟ, ਪੁਰਖ ਅਕਾਲ ਦੀ ਰਖਣੀ ਓਟ।
ਪੁਰਖ ਅਕਾਲ ਦੀ ਰਖਣੀ ਓਟ, ਪੁਰਖ ਅਕਾਲ ਦੀ ਰਖਣੀ ਓਟ।
ਜਪੋ ਸੋਹੰਗ ਮਨ ਆਤਮ ਸੁਖ, ਜਪੋ ਸੋਹੰਗ ਮਨ ਆਤਮ ਸੁਖ।
ਜਪੋ ਸੋਹੰਗ ਮਨ ਆਤਮ ਸੁਖ। ਜਪੋ ਸੋਹੰਗ ਮਨ ਆਤਮ ਸੁਖ।
ਜਪੋ ਸੋਹੰਗ ਨਾ ਆਵੇ ਆਪੇ ਦੋਖ। ਜਪੋ ਸੋਹੰਗ ਨਾ ਆਵੇ ਆਪੇ ਦੋਖ।
ਜਪੋ ਸੋਹੰਗ ਨਾ ਆਵੇ ਆਪੇ ਦੋਖ। ਜਪੋ ਸੋਹੰਗ ਨਾ ਆਵੇ ਆਪੇ ਦੋਖ।
ਜਪੋ ਸੋਹੰਗ ਮਿਲੇ ਪ੍ਰਭ ਭੂਪ। ਜਪੋ ਸੋਹੰਗ ਮਿਲੇ ਪ੍ਰਭ ਭੂਪ।
ਜਪੋ ਸੋਹੰਗ ਮਿਲੇ ਪ੍ਰਭ ਭੂਪ। ਜਪੋ ਸੋਹੰਗ ਮਿਲੇ ਪ੍ਰਭ ਭੂਪ।
ਜਪੋ ਸੋਹੰਗ ਪੇਖੋ ਦਰਸ ਅਨੂਪ। ਜਪੋ ਸੋਹੰਗ ਪੇਖੋ ਦਰਸ ਅਨੂਪ।
ਜਪੋ ਸੋਹੰਗ ਪੇਖੋ ਦਰਸ ਅਨੂਪ। ਜਪੋ ਸੋਹੰਗ ਪੇਖੋ ਦਰਸ ਅਨੂਪ।
ਜਪੋ ਸੋਹੰਗ ਪ੍ਰਗਟੇ ਜੋਤ ਸਰੂਪ। ਜਪੋ ਸੋਹੰਗ ਪ੍ਰਗਟੇ ਜੋਤ ਸਰੂਪ।
ਜਪੋ ਸੋਹੰਗ ਪ੍ਰਗਟੇ ਜੋਤ ਸਰੂਪ। ਜਪੋ ਸੋਹੰਗ ਪ੍ਰਗਟੇ ਜੋਤ ਸਰੂਪ।
ਜਪੋ ਸੋਹੰਗ ਮਿਲੇ ਮਹਾਰਾਜ ਸ਼ੇਰ ਸਿੰਘ ਵਿੱਚ ਅੰਧਕੂਪ। ਜਪੋ ਸੋਹੰਗ ਮਹਾਰਾਜ ਸ਼ੇਰ ਸਿੰਘ ਮਿਲੇ ਵਿੱਚ ਅੰਧਕੂਪ।
ਜਪੋ ਸੋਹੰਗ ਮਹਾਰਾਜ ਸ਼ੇਰ ਸਿੰਘ ਮਿਲੇ ਅੰਧਕੂਪ। ਜਪੋ ਸੋਹੰਗ ਮਹਾਰਾਜ ਸ਼ੇਰ ਸਿੰਘ ਮਿਲੇ ਅੰਧਕੂਪ।
ਸਤਿਗੁਰ ਤੇਰੀ ਸਾਚੀ ਓਟ। ਸਤਿਗੁਰ ਤੇਰੀ ਸਾਚੀ ਓਟ।
ਸਤਿਗੁਰ ਤੇਰੀ ਸਾਚੀ ਓਟ। ਸਤਿਗੁਰ ਤੇਰੀ ਸਾਚੀ ਓਟ।
ਹਉਮੈ ਵਿੱਚੋਂ ਕੱਢ ਦੇ ਖੋਟ। ਹਉਮੈ ਵਿੱਚੋਂ ਕੱਢ ਦੇ ਖੋਟ।
ਹਉਮੈ ਵਿੱਚੋਂ ਕੱਢ ਦੇ ਖੋਟ। ਹਉਮੈ ਵਿੱਚੋਂ ਕੱਢ ਦੇ ਖੋਟ।
ਸਾਚੇ ਨਾਮ ਦੀ ਲਾ ਦੇ ਚੋਟ, ਸਾਚੇ ਨਾਮ ਦੀ ਲਾ ਦੇ ਚੋਟ।
ਸਾਚੇ ਨਾਮ ਦੀ ਲਾ ਦੇ ਚੋਟ, ਸਾਚੇ ਨਾਮ ਦੀ ਲਾ ਦੇ ਚੋਟ।
ਲੇਖਾ ਮੁੱਕੇ ਜਨਮ ਕੋਟੀ ਕੋਟ, ਲੇਖਾ ਮੁੱਕੇ ਜਨਮ ਕੋਟੀ ਕੋਟ।
ਲੇਖਾ ਮੁੱਕੇ ਜਨਮ ਕੋਟੀ ਕੋਟ, ਲੇਖਾ ਮੁੱਕੇ ਜਨਮ ਕੋਟੀ ਕੋਟ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਆਲਣਿਓਂ ਡਿੱਗੇ ਉਠਾ ਲੈ ਬੋਟ, ਆਲਣਿਓਂ ਡਿੱਗੇ ਉਠਾ ਲੈ ਬੋਟ।
ਆਲਣਿਓਂ ਡਿੱਗੇ ਉਠਾ ਲੈ ਬੋਟ, ਆਲਣਿਓਂ ਡਿੱਗੇ ਉਠਾ ਲੈ ਬੋਟ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਲੋ ਜੀ, ਪ੍ਰਸ਼ਾਦ ਦਾ ਪੱਲਾ। ਚਲੋ। ਆਈਏ ਜੀ ਸਾਰੇ ਪ੍ਰਸ਼ਾਦ ਨੂੰ। ਚਲੋ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪੰਜ ਫੁਲਕੇ ਨਹੀਂ ਮੁੱਕਣ
<laughs>